ਆਮਰੀ ਪੁਗੜੀ ਕੀ ਕਰੇ ਓਏ ਮੋٹے ਦਿਮਾਗ ਦੇ ਆ ਉਹਨੇ ਹੱਥ 'ਚ ਨਾਰੀਅਲ ਫੜਿਆ ਤੇ ਨਾਰੀਅਲ ਪਾਣੀ ਪੀਣ ਲੱਗੀ ਆ ਹੋਰ ਉਹਨੇ ਹੱਥ 'ਚ ਪਰਮਾਣੂ ਬੰਮ ਫੜ ਰੱਖਿਆ ਨਾਰੀਅਲ ਪਾਣੀ ਪੀ ਰਹੀ ਉਹ ਕੱਲੇ ਕੱਲੇ ਪੀ ਜਾਂਦੇ ਆ ਓਏ ਉਹਨੇ ਕੱਲੀ ਨਹੀਂ ਪੀਣਾ ਹੋਰ ਭਗਵਾਨ ਤਮਨ ਨੂੰ ਬੁਲਾ ਲਓ ਰਿਬਨ ਕਟਵਾ ਕੇ ਇਕੱਠੇ ਬਹਿ ਕੇ ਪੀ ਲੋ ਇਹ ਯਾਰ ਇਹਨਾਂ ਦੀ ਹਾਦੀ ਹੋਈ ਪਈ ਆ ਉਹ ਇਹਨੇ ਤੋਤਲਿਆ ਜਾਂਦੀ ਇੱਕ ਆ ਵੀਡੀਓ ਦੇਖੋ ਹਾਂਜੀ ਸਤਿ ਸ਼੍ਰੀ ਅਕਾਲ ਜੇ ਤੁਸੀਂ ਵੀ ਇੱਕ ਦਿਨ ਦਾ 15 ਤੋਂ 20000 ਰੁਪਿਆ ਕਮਾਉਣਾ ਚਾਹੁੰਦੇ ਹੋ ਤਾਂ ਮੈਂ نیچے ਇੱਕ ਆਈਡੀ ਮੈਂਸ਼ਨ ਕੀਤੀ ਆ ਇੱਕ ਦਿਨ ਦਾ 15-20 ਹਜ਼ਾਰ ਉਹ ਸਾਲਿਆ ਕਿਹੜੇ ਤੇਰੇ ਪਿਓ ਨੇ ਪੈਸਿਆਂ ਦੇ ਬੂਟੇ ਲਾਇਆ ਜਿਹੜੇ ਜਾ ਕੇ ਤੋੜ ਲੋ ਜੇ ਮਹੀਨੇ ਦਾ ਕਹਿੰਦਾ ਚੱਲ ਮੰਨ ਵੀ ਲੈਂਦੇ ਉਹ ਨਾਲੇ ਤੇਰੀ ਗੱਲ ਮੰਨਣੀ ਵੀ ਕਿਹਨੇ ਆ ਤੂੰ ਤਾਂ ਪਹਿਲੇ ਜਨਾਨੀ ਥੱਲੇ ਲੱਗਿਆ ਹੋਇਆ ਉਹ ਇੰਨੀ ਤਾਂ ਕੁੱਕਰ ਤੇ ਦਾਲ ਨਹੀਂ ਲੱਗਦੀ ਉਹ ਨਾਲੇ ਆਹ ਤੋਤਲੀ ਦੀ ਗੱਲ ਵੀ ਸੁਣ ਲੋ ਬਹੁਤ ਇੰਟੈਸਟਫੁਲ ਹੈ ਜਨਰਲ ਪੇਜ ਐ ਜਾਓ ਜਿੱਥੇ ਜਿੱਲੀ ਜਾ ਕੇ ਨਹੀਂ ਡੀ ਅੰਕ ਕਰੋ ਫੋਲੋ ਕਰੋ ਹਾਂ ਉਹ ਗੋਲ ਗੱਪੇ ਖਾਣੀਏ ਹੁਣ ਤੇਰੀ ਜ਼ੁਬਾਨ ਠੀਕ ਵੀ ਹੋ ਗਈ ਵੈਸੇ ਤਾਂ ਤੇਰੀ ਜੀ ਤਾਲੂ ਨਾ ਲੱਗੀ ਰਹਿੰਦੀ ਆ